ਅ, ਬਾਈ ਜੀ, ਤੁਸੀਂ ਪਹਿਲਾਂ ਵੀ ਆਪਾਂ ਇਸ ਗੱਲ ਤੇ ਜ਼ਿਕਰ ਤੇ ਆਏ ਆ ਬਈ ਤੁਸੀਂ ਸ਼ਹਿਰ ਚੋਂ ਕਬੂਤਰ ਉਡਾਉਂਦੇ ਹੋ।
ਹਾਂਜੀ।
ਆਮ ਕਰਕੇ ਆਪਾਂ ਜਿਹੜਾ ਪਿੰਡਾਂ ਦੀਆਂ ਬਾਜ਼ੀਆਂ ਤੇ ਕਬੂਤਰ ਦੇਖਦੇ ਆ ਨਾ, ਪਿੰਡ ਦਾ ਕਬੂਤਰ ਬਾਜੀ ਤੇ ਉੱਡਿਆ ਉਹ ਵੀ ਪਿੰਡ ਛੱਡ ਜਾਂਦਾ।
ਹਾਂਜੀ ਹਾਂਜੀ।
ਤੁਹਾਡੇ ਸ਼ਹਿਰ 'ਚ ਰੱਖੇ ਹੋਏ ਕਬੂਤਰ ਆ, ਸ਼ਹਿਰ 'ਚ ਕਬੂਤਰ ਉਡਾਉਂਦੇ ਹੋ, ਜਦੋਂ ਇਹਨੂੰ ਪਿੰਡ 'ਚ ਲੈ ਕੇ ਜਾਂਦੇ ਹੋ ਤਾਂ ਪਿੰਡ 'ਚੋਂ ਭੱਜਦਾ ਨਹੀਂ।
ਹਾਂਜੀ। ਹਾਂਜੀ।
ਕਿਹੜੀਆਂ ਨਸਲਾਂ ਦੇ ਕਬੂਤਰ ਨੇ ਤੁਹਾਡੇ ਕੋਲ ਜਿਹੜੇ ਪਿੰਡ ਨਹੀਂ ਛੱਡਦੇ?
ਮੈਂ ਬਾਈ ਜੀ ਪਹਿਲਾਂ ਤਾਂ ਦੇਖੋ, ਮੈਂ ਜਿਹੜਾ ਤੁਹਾਨੂੰ ਕਿਹਾ ਸੀ ਮੈਂ ਮੁੱਲ ਲਿਆ ਕਬੂਤਰ ਹਨਾ, ਤੇ ਉਹ ਤਾਂ ਮਤਲਬ ਮੁੱਲ ਹੁਣ ਆਪਾਂ ਨੂੰ ਕੀ ਪਤਾ ਕਿਹੜੇ ਬੰਦੇ ਦਾ ਕਬੂਤਰ ਸੀ, ਕਿਵੇਂ ਅਗਲੇ ਨੇ ਆਪਾਂ ਨੂੰ ਦਿੱਤਾ ਹਨਾ।
ਹਾਂਜੀ। ਹਾਂਜੀ।
ਮੈਨੂੰ ਸਭ ਤੋਂ ਪਹਿਲਾਂ ਗੁਰਮੇਲ ਬਾਈ ਨੇ ਸ਼ਾਹ ਕਬੂਤਰ ਦਿੱਤਾ ਸੀ, ਲਾਲ ਡੱਬਾ।
ਹਾਂਜੀ।
ਤੇ ਮੈਂ ਜਦੋਂ ਜਾਣ ਲੱਗ ਗਿਆ, ਮਤਲਬ ਵਰਤਣ ਲੱਗ ਗਿਆ, ਉਹਨੇ ਮੈਨੂੰ ਦੇ ਦਿੱਤਾ। ਮੈਂ ਉਹ ਫਿਰ ਇੱਕ ਮੇਰੇ ਕੋਲ ਚਿੱਟਿਆਂ ਦੀ ਕਬੂਤਰੀ, ਮੈਂ ਜੋੜਾ ਲਾ ਲਿਆ ਉਹ, ਤੇ ਮੈਂ ਉਹਦੇ ਬੱਚੇ ਬੁੱਚੇ ਕਢਾਏ ਤੇ ਘਰੇ ਉੱਡਣ ਲੱਗ ਗਏ।
ਹਾਂਜੀ।
ਘਰੇ ਦਸ ਗਿਆਰਾਂ ਵਜੇ ਤੱਕ ਹੀ ਉੱਡਦੇ ਸੀ ਉਹ।
ਅੱਛਾ ਜੀ।
ਤੇ ਸਭ ਤੋਂ ਪਹਿਲਾਂ ਬਾਈ ਮੈਨੂੰ ਕਹਿੰਦਾ, ਮੈਂ ਕਿਹਾ ਮੈਂ ਬਾਈ ਜੀ ਕਬੂਤਰੀ ਬਾਜੀ ਛੱਡਣੀ ਆ, ਰੋਣ ਬਾਜੀ ਆ ਗਈ ਸੀ ਸਰਦੂਲਗੜ੍ਹ ਕੋਲੇ।
ਹਾਂਜੀ। ਰੋਹਣ, ਹਾਂਜੀ।
ਤੇ ਮੈਨੂੰ ਕਹਿੰਦਾ ਚੱਲ ਤੂੰ ਚੱਕੀ ਲਿਆਈ। ਇੱਕ ਮੈਂ ਆਪਦੀ ਕਬੂਤਰੀ ਘਰੋਂ ਲੈ ਗਿਆ ਸੀ, ਇੱਕ ਮੁੰਡਾ ਦੜਬੀ ਤੋਂ ਅਨੀਲ ਮੁੰਡਾ, ਇੱਕ ਹੁੰਦਾ ਕਬੂਤਰ ਸੀ, ਇੱਕ ਮੁੰਡਾ ਖੈਰਪੁਰ ਤੋਂ ਸੀ ਤਸੇਮਾ।
ਅੱਛਾ ਜੀ। ਹਾਂਜੀ।
ਤੇ ਇਹਨਾਂ ਦੇ ਤਿੰਨੋਂ ਕਬੂਤਰ ਮੈਂ ਇੱਥੋਂ ਉਹਦੇ ਚ ਪਿੰਜਰੇ 'ਚ ਪਾ ਕੇ ਲੈ ਗਿਆ ਮੈਂ, ਤੇ ਬਾਈ ਨੇ ਸਾਂਭ ਤੇ ਕਬੂਤਰ ਮੈਂ ਛੱਡੀ।
ਹਾਂਜੀ। ਹਾਂਜੀ।
ਤੇ ਉੱਥੇ ਉੱਡੇ ਸੀ ਬਾਹਠ ਕਬੂਤਰ ਜੀ।
ਠੀਕ ਹੈ ਜੀ।
ਬਾਹਠ ਕਬੂਤਰਾਂ ਦੇ ਵਿੱਚੋਂ ਅਸਲ ਤਾਂ ਮਤਲਬ ਵੀ ਉਦੋਂ ਸ਼ੌਂਕ ਸੀ ਵੀ ਬਾਜੀ ਜਿੱਤਾਂਗੇ ਹਨਾ, ਤੇ ਸਾਡੀ ਕਬੂਤਰੀ ਇਕੱਲੀ ਰਹਿ ਗਈ ਸੀਗੀ, ਬਾਕੀ ਉਹਨਾਂ ਨੇ ਛੇ ਕਬੂਤਰਾਂ 'ਚ ਵੜਤੀ ਸੀ, ਆਪਣੀ ਇਕੱਲੀ ਕਬੂਤਰੀ ਫਿਰਦੀ ਜਿਹੜੀ ਘਰੇ ਗਿਆਰਾਂ ਵਜੇ ਤੱਕ ਉੱਡਦੀ ਸੀ।
ਹਾਂਜੀ। ਜਿਹੜੀ ਘਰੇ ਗਿਆਰਾਂ ਵਜੇ ਤੱਕ ਉੱਡਦੀ ਸੀ। ਅੱਛਾ ਜੀ।
ਹਾਂ, ਬਾਈ ਨੇ ਸਾਂਭੇ ਸੀ ਉਹ ਨਸਲ ਦੇ, ਮਤਲਬ ਵੀ ਆਪਣੇ ਕੋਲ ਜਿੱਤੇ ਵੀ ਆ ਤੇ ਵਧੀਆ ਉੱਡਦੇ ਨੇ ਉਹਨਾਂ।
ਹਾਂਜੀ। ਉਸ ਜਿਹੜੀ ਕਬੂਤਰੀ ਜਿੱਤੀ ਸੀਗੀ ਉਹਦੇ ਭੈਣ ਭਾਈ ਜਿੱਤੇ,
ਹਾਂ ਨਾ, ਉਹ ਜਿਹੜੀ ਕਬੂਤਰੀ ਜਿੱਤੀ ਆ ਉਹਦੇ ਮਤਲਬ ਉਹਦੇ ਬੱਚੇ ਆਪਣੇ ਕੋਲ, ਉਹ ਵਧੀਆ ਉੱਡਦੇ ਪਏ ਨੇ।
ਤੁਸੀਂ ਉਹ ਕਬੂਤਰੀ ਰੋਕ ਲਈ ਸੀਗੀ।
ਹਾਂ, ਰੋਕ ਲਈ ਸੀ ਅਸੀਂ, ਦੋ ਬਾਜ਼ੀਆਂ ਛੱਡੀਆਂ ਸੀ।
ਹਾਂਜੀ।
ਦੂਜੀ ਬਾਜੀ 'ਚ ਪਾਣੀ ਜ਼ਿਆਦਾ ਦੇਣ ਕਰਕੇ ਨਾ ਉਹ ਮਤਲਬ ਕਿਸੇ ਦੇ ਘਰੇ ਡਿੱਗੀ, ਤੇ ਡਿੱਗਣ ਕਰਕੇ ਉਹਦੇ ਪੱਲੇ ਤੇ ਥੋੜੀ ਜਿਹੀ ਸੱਟ ਵੱਜ ਗਈ।
ਹਾਂਜੀ।
ਤੇ ਬਾਈ ਕਹਿੰਦਾ ਛੱਡਣੀ ਆ, ਮੈਂ ਕਿਹਾ ਰਹਿਣ ਦੇ ਬਾਈ, ਨਹੀਂ ਛੱਡਦੇ ਯਾਰ। ਮੈਂ ਕਿਹਾ ਜਦੋਂ
ਤੇ ਬਾਈ ਜੀ, ਤੁਸੀਂ ਕਬੂਤਰ ਤਾਂ ਦੱਸਤਾ ਵੀ ਲਾਲ ਡੱਬਾ ਸੀਗਾ, ਕਬੂਤਰੀ ਕਿਹੋ ਜਿਹੀ ਸੀ?
ਹਾਂਜੀ, ਚਿੱਟੀਆਂ ਅੱਖਾਂ ਦੇ ਸੀ ਬਾਈ, ਜਮਾ ਚਿੱਟੀ ਬੇਦਾਗ ਚਿੱਟੀ।
ਜਮਾ ਚਿੱਟੀ।
ਹਾਂ,
ਕਿੱਥੋਂ ਲੈ ਕੇ ਆਏ ਸੀ ਉਹ ਕਬੂਤਰੀ?
ਉਹ ਵੀ ਮਤਲਬ ਵੀ ਜਿਵੇਂ ਹੁਣ ਯਾਰ ਬੇਲੀ ਤੋਂ ਕਿਸੇ ਤੋਂ ਲੈ ਲਈ, ਹੁਣ ਧਿਆਨ ਤਾਂ ਆਉਂਦਾ ਨਹੀਂ ਵੀ ਕਿਹੜੇ ਤੋਂ ਆਈ ਸੀ, ਮਤਲਬ ਵੀ ਉਹ ਕਬੂਤਰੀ ਹੈਗੀ ਸੀ ਆਪਣੇ ਘਰ ਕੋਲ ਹੀ, ਆਪਣੇ ਘਰੇ ਹੀ ਸੀਗੀ ਉਹ।
ਹਾਂਜੀ। ਹਾਂਜੀ। ਹਾਂਜੀ।
ਬਸ ਉਹ ਉੱਥੋਂ ਹੀ ਮੈਂ ਨਸਲ ਬਣ ਗਈ ਸੀਗੀ।
ਅਹ ਜਿਹੜੀ ਤੁਸੀਂ ਮਤਲਬ ਸ਼ਹਿਰ ਤੋਂ ਜਾ ਕੇ ਪਿੰਡ 'ਚ ਉਡਾਉਂਦੇ ਹੋ, ਕੱਲੀ ਉਹੀ ਜੋੜੀ ਦੀ ਉਸੇ ਕਬੂਤਰੀ ਦੀ ਨਸਲ ਹੈ ਕਿ ਹੋਰ ਵੀ ਕਬੂਤਰ ਵਿੱਚ ਹੈ?
ਹੋਰ ਵੀ ਹੈ ਬਾਈ, ਹੋਰ ਵੀ ਹੈ ਆਪਣੇ ਕੋਲੇ।
ਅੱਛਾ ਜੀ।
ਇੱਕ ਮੁੰਡਾ ਇੱਥੋਂ ਦਾ ਲੱਲੂਆਣੇ ਤੋਂ ਮੁੰਡਾ ਪਾਲੀ ਹੈ, ਉਹਨੇ ਮੈਨੂੰ ਇੱਕ ਕਬੂਤਰ ਦਿੱਤਾ ਸੀਗਾ, ਲਾਲ ਚੀਨਾ ਕਬੂਤਰ ਹੈ ਗਲਵਾਜਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਹਦੇ ਬੱਚੇ ਮੈਂ ਸਾਲਮ ਖੇੜੇ ਛੱਡਿਆ ਸੀ, ਖੱਟੀਆਂ ਅੱਖਾਂ ਦਾ ਬੱਚਾ ਸੀ ਉਹ, ਜਮਾ ਚਿੱਟਾ ਸੀ ਬੇਦਾਗ, ਸਾਲਮ ਖੇੜੇ ਛੱਡਿਆ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਉੱਥੇ ਵੀ ਮੇਰੇ ਖਿਆਲ ਬਹੱਤਰ ਪਤਾ ਨਹੀਂ ਤਿਹੱਤਰ ਕਬੂਤਰ ਉੱਡੇ ਸੀਗੇ ਜੀ।
ਹਾਂਜੀ।
ਉਹਦੇ ਵਿੱਚੋਂ ਇੱਕ ਬਾਊ ਬਾਈ ਰਾਹੁਲ ਦਾ ਪਹਿਲਾ ਨੰਬਰ, ਦੂਜਾ ਨੰਬਰ ਆਪਣੇ ਕਬੂਤਰ ਨੇ ਬਣਾਇਆ ਸੀ।
ਹਾਂਜੀ। ਠੀਕ ਹੈ ਜੀ।
ਉੱਥੇ ਵੀ ਮਤਲਬ ਵੀ ਕਬੂਤਰ ਪੰਜ ਛੇ ਰਹਿ ਗਏ ਸੀਗੇ।
ਹਾਂਜੀ।
ਮਤਲਬ ਸਭ ਤੋਂ ਵੱਧ ਰਾਹੁਲ ਬਾਈ ਦਾ ਉੱਡਿਆ, ਉਸ ਤੋਂ ਪੰਜ ਦਸ ਮਿੰਟ ਪਹਿਲਾਂ ਬਾਈ ਦਾ ਮੇਰਾ ਡਿੱਗ ਪਿਆ, ਪੰਜ ਦਸ ਮਿੰਟ ਬਾਅਦ ਰਾਹੁਲ ਬਾਈ ਦਾ ਡਿੱਗ ਪਿਆ।
ਅੱਛਾ ਜੀ।
ਉਹ ਵੀ ਬਹੁਤ ਭੈੜਾ ਉੱਡਿਆ ਸੀ, ਬਹੁਤ ਚੰਗਾ ਉੱਡਿਆ ਸੀਗਾ ਜੀ ਉਹ ਵੀ ਖੱਟੀਆਂ ਅੱਖਾਂ। ਉਹ ਬਾਈ ਪਾਲੀ ਤੋਂ ਲੈ ਕੇ ਆਏ ਕਬੂਤਰ ਮੈਂ ਉਹ ਲੱਲੂਆਣੇ ਤੋਂ, ਉਹਦੇ ਵੀ ਕਬੂਤਰ ਆਪਣੇ ਕੋਲ, ਮਤਲਬ ਉਹ ਨਸਲ ਵੀ ਆਪਣੇ ਕੋਲੇ ਹੈਗੀ ਆ ਇਸ ਟਾਈਮ, ਉਹ ਵੀ ਉੱਡਦੀ ਹੈ ਵਧੀਆ।
ਠੀਕ ਹੈ ਬਾਈ ਜੀ। ਪਾਲੀ ਲੱਲੂਆਣੇ ਤੋਂ। ਠੀਕ ਹੈ ਜੀ। ਉਹ ਵੀ ਤੁਸੀਂ ਰੱਖੀ ਹੋਈ ਹੈ।
ਹਾਂ,
ਪੰਜਾਬ 'ਚ ਕਿੱਥੇ ਕਿੱਥੇ ਬਾਜ਼ੀਆਂ ਛੱਡ ਲੈਂਦੇ ਹੋ?
ਪੰਜਾਬ 'ਚ ਤਾਂ ਵੀਰੇ ਬਾਜ਼ੀਆਂ ਦਾ ਮਾਨਸਾ ਏਰੀਏ 'ਚ ਵੀ ਕਈ ਵਾਰੀ ਛੱਡੀਆਂ ਨੇ।
ਹਾਂਜੀ।
ਸਭ ਤੋਂ ਪਹਿਲਾਂ ਮਤਲਬ ਵੀ ਮਾਨਸਾ ਏਰੀਏ 'ਚ ਹੀ ਛੱਡਣ ਲੱਗਿਆ ਸੀ ਮੈਂ। ਇੱਧਰ ਮਤਲਬ ਹਰਿਆਣੇ 'ਚ ਤਾਂ ਮੈਂ ਜਿਹੜੇ ਤੁਹਾਨੂੰ ਏਰੀਏ ਗਿਣਾਤੇ, ਪਹਿਲਾਂ ਮੈਂ ਇੱਕ ਛੱਡੀ ਸੀ ਰੋਣ, ਰੋਣ ਜਿੱਤਿਆ ਸੀਗਾ।
ਹਾਂਜੀ। ਹਾਂਜੀ।
ਫਿਰ ਮੈਂ ਚਹਿਲਾਂ ਵਾਲੀ ਆ ਪਿੰਡ ਮੂਸੇ ਵਾਲੇ ਦੇ ਨਾਲ, ਉੱਥੇ ਛੱਡੀ ਸੀਗੀ ਆਪਾਂ।
ਹਾਂਜੀ। ਹਾਂਜੀ ਹਾਂਜੀ ਹੈਗਾ।
ਉੱਥੇ ਵੀ ਮੈਂ ਦੋ ਕਬੂਤਰੀਆਂ ਛੱਡੀਆਂ ਸੀ, ਮੇਰੇ ਘਰੇ ਉੱਡਦੀਆਂ ਸੀ।
ਹਾਂਜੀ।
ਇੱਕ ਡੇਢ ਵਜੇ ਤੱਕ ਟਾਵਰ ਤੇ ਬਹਿ ਕੇ ਉੱਡ ਕੇ ਆ ਜਾਂਦੇ ਸੀ, ਡੇਢ ਵਜੇ ਸਿੱਧਾ ਉਹਨੇ ਟਾਵਰ ਤੇ ਬਹਿਣਾ ਸੀ।
ਹਾਂਜੀ। ਹਾਂਜੀ।
ਤੇ ਬਾਈ ਨੂੰ ਮੈਂ ਫੋਨ ਮਾਰਿਆ, ਮੈਂ ਬਾਈ ਯਾਰ ਮੇਰੇ ਕੋਲ ਦੋ ਕਬੂਤਰੀਆਂ ਉੱਡਦੀਆਂ।
ਹਾਂਜੀ।
ਕਹਿੰਦਾ ਯਾਰ ਆ ਜੀ ਇੱਥੇ ਆਪਾਂ ਸਾਂਭ ਕੇ ਛੱਡ ਦਾਂਗੇ। ਚੱਲ ਬਾਈ ਸੀ ਇੱਥੇ ਮਾਨਸਾ ਕੋਲੇ ਨੰਗਲ ਪਿੰਡ ਹੈਗਾ, ਉੱਥੇ ਬਾਜੀ ਤੇ ਸੀਗਾ।
ਹਾਂਜੀ।
ਮੈਂ ਇੱਥੋਂ ਗੇੜੇ ਗੂੜੇ ਪਵਾ ਕੇ ਦੂਜੇ ਦਿਨ ਮੈਂ ਇੱਥੋਂ ਲੈ ਗਿਆ ਬਾਈ ਪਿੰਜਰੇ 'ਚ ਪਾ ਕੇ।
ਹਾਂਜੀ।
ਤੇ ਬਾਈ ਕਹਿੰਦਾ ਲੈ, ਕਹਿੰਦਾ ਇਹਨਾਂ ਨੂੰ ਕੁਛ ਖਵਾ ਪਿਲਾ ਤਾਂ ਲੈ, ਜਾਂ ਇਹਨਾਂ ਨੂੰ ਘਰੇ ਛੱਡ ਕੇ ਆ, ਹੁਣ ਇੱਥੇ ਤੂੰ ਧੁੱਪੇ ਲਈ ਬੈਠਾਗਾ।
ਹਾਂਜੀ। ਹਾਂਜੀ।
ਮੈਂ ਬਾਈ ਉੱਡਦੀਆਂ ਡਾਕਲ ਵਾਲੀਆਂ ਨੇ, ਉੱਡਣਗੀਆਂ।
ਹਾਂਜੀ।
ਚੱਲ ਬਾਈ ਨੇ ਆਪਦਾ ਦਿਮਾਗ ਲਾਇਆ, ਮੈਨੂੰ ਕੋਲੇ ਬਿਠਾ ਕੇ ਤੇ ਇਹਨੂੰ ਕਹਿੰਦਾ ਲੈ ਇਹਨੂੰ ਬਦਾਮ ਬਦੂਮ ਦੇ ਦੇ, ਭੁੱਖੀਆਂ ਹੋਣਗੀਆਂ। ਸ਼ਾਮ ਨੂੰ ਜਦੋਂ ਬਾਜੀ ਦਾ ਉੱਤੋਂ ਨਿਬੇੜਾ ਹੋਇਆ ਸੀ, ਉੱਥੋਂ ਤੁਰ ਪਏ, ਫਿਰ ਬਾਈ ਦੇ ਘਰੇ ਵਗ ਗਏ।
ਹਾਂਜੀ। ਹਾਂਜੀ।
ਫਿਰ ਉਹਨੇ ਅਸੀਂ ਦੂਜੇ ਦਿਨ ਅਸੀਂ ਸਾਂਭ ਕੇ ਤੀਜੇ ਦਿਨ ਅਸੀਂ ਉੱਥੇ ਛੱਡ ਤੇ ਤੇ ਛੱਡੀਆਂ।
ਹਾਂਜੀ।
ਉਹਦੇ ਚੋਂ ਜਿਹੜੀ ਮੇਰੀ ਡੇਢ ਵਜੇ ਬਹਿੰਦੀ ਸੀ ਟਾਵਰ ਤੇ, ਉਹ ਸਿੱਧੀ ਡੇਢ ਵਜੇ ਬਹਿ ਕੇ ਪੰਜ ਮਿੰਟ ਬਹਿ ਕੇ ਮੁੜ ਕੇ ਉਹ ਮਤਲਬ ਵੀ ਉੱਡਦੀ ਤਾਂ ਰਹੀ ਹੈ, ਪਰ ਕੱਟੀ ਗਈ ਜਦੋਂ ਬਹਿ ਗਈ।
ਟਾਵਰ ਤੇ, ਹੂੰ, ਕੱਟੀ ਗਈ ਤਾਂ ਬਹਿ ਗਈ,
ਜਿਹੜੀ ਮੇਰੀ ਦੋ ਵਜੇ ਤੱਕ ਉੱਡਦੀ ਸੀ, ਉਹ ਕਬੂਤਰੀ ਨੇ ਸਾਢੇ ਛੇ ਪੌਣੇ ਸੱਤ ਕਰੇ ਨੇ, ਜਿੱਤ ਗਈ।
ਜਿੱਤ ਗਈ ਸੀ।
ਕੱਲੀ ਕਬੂਤਰੀ ਰਹਿੰਦੀ ਸੀ ਤਿੰਨ ਕਬੂਤਰਾਂ ਚੋਂ। ਆਪਣੇ ਨਾਲ ਬਾਈ ਦੇ ਕੋਲ ਇੱਕ ਬੰਦਾ ਰਹਿੰਦਾ ਹੁੰਦਾ ਸੀ, ਸੀਰੀ ਰੱਖਿਆ ਹੁੰਦਾ ਸੀ ਵੀਰਾ ਵੀਰਾ।
ਹਾਂਜੀ। ਹਾਂਜੀ।
ਉਹ ਕਹਿੰਦਾ ਆਪਣੇ ਆਪ ਬੰਦੇ ਲਿਹਾਜੀ ਨੇ ਯਾਰ ਦੋ, ਇਹਨਾਂ ਨਾਲ ਕੱਚੀ ਕਰ ਲੈ। ਉਹ ਉਸ ਟਾਈਮ ਬਲਦੇਵ ਵੀ ਹੋਰੀ ਸੀਗੇ ਜਟਾਣੇ ਵਾਲੇ।
ਹਾਂਜੀ। ਹਾਂਜੀ।
ਤੇ ਕਹਿੰਦਾ ਆਹ ਬੰਦੇ ਦੋ ਆਪਣੇ ਨੇ। ਮੈਂ ਕਰ ਲੈ ਯਾਰ ਕੋਈ ਗੱਲ ਨਹੀਂ। ਆਪਣੀ ਕਬੂਤਰੀ ਉੱਥੇ ਗਵਾਚ ਗਈ।
ਅੱਛਾ, ਉਹ ਗਵਾਚ ਗਈ ਸੀ।
ਹਾਂ, ਗਵਾਚ ਗਈ ਸੀ ਉਹ, ਢਾਂਗੀ ਕੰਨੀ ਝਾਕੀ ਨਹੀਂ ਉੱਚੇ। ਕੋਈ ਪਿੰਡ ਵਾਲੇ ਫਿਰ ਹੁਣ ਤੁਹਾਨੂੰ ਪਤਾ ਕਬੂਤਰ ਛੱਡ ਦਿੰਦੇ ਨੇ ਮਗਰੋਂ, ਜਦੋਂ ਅਗਲਾ ਕਹਿੰਦਾ ਵੀ ਹੁਣ ਜੇ ਬਾਜੀ ਤਾਂ ਨਿਬੜ ਗਈ, ਕਬੂਤਰ ਛੱਡ ਦੇ।
ਬਿਲਕੁਲ। ਹਾਂਜੀ।
ਫਿਰ ਹੁਣ ਕਬੂਤਰਾਂ ਦੀ ਡਾਰਾਂ 'ਚ ਤਾਂ ਹੁਣ ਜਿੰਦਾ ਸ਼ਾਮ ਨੂੰ ਉੱਡੂਗਾ ਯਾਰ ਉੱਚੇ ਜਾਊਗਾ ਹੀ, ਉਹਦੇ ਨਾਲ ਕਰਕੇ ਉੱਚੇ ਗਾਇਬ ਹੋ ਗਈ, ਪਤਾ ਨਹੀਂ ਲੱਗਿਆ ਕਿੱਧਰ ਨੂੰ ਵਗ ਗਈ।
ਜਾਊਗਾ ਜੀ। ਅੱਛਾ ਜੀ। ਇੱਕ ਵਾਰ ਜੀ ਤੁਸੀਂ ਜ਼ਿਕਰ ਕਰਿਆ ਮੁੱਲ ਕਬੂਤਰਾਂ ਦਾ, ਮੁੱਲ ਤੁਸੀਂ ਕਿੰਨੇ ਕੁ ਮਹਿੰਗੇ ਕਬੂਤਰ ਲੈ ਕੇ ਆਏ ਹੋ?
ਹਾਂਜੀ, ਮੁੱਲ ਤਾਂ ਵੀਰੇ ਯਾਰ ਊਂ ਤੈਨੂੰ ਕੀ ਦੱਸੀਏ, ਮੁੱਲ ਦਾ ਤਾਂ ਕੋਈ ਕੀਮਤ ਹੀ ਨਹੀਂ ਯਾਰ। ਉਸ ਟਾਈਮ ਦੀ ਕੀਮਤ ਤੇ ਹੁਣ ਦੀ ਤਾਂ ਬਹੁਤ ਫਰਕ ਹੈ।
ਹਾਂਜੀ।
ਉਸ ਟਾਈਮ ਤਾਂ ਦੋ ਹਜ਼ਾਰ ਦਾ ਵੀ ਕਬੂਤਰ ਲਿਆ ਹੋਇਆ ਹੈਗਾ ਉਸ ਟਾਈਮ।
ਉਸ ਟਾਈਮ ਤੇ ਕਿੰਨੇ ਸਾਲ ਪਹਿਲਾਂ
ਹਾਂ, ਉਹ ਹੋ ਗਏ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਹੋ ਗਏ, ਜ਼ਿਆਦਾ ਹੀ ਹੋ ਗਏ ਹੋਣੇ।
ਬੈਠੇ ਨੇ ਉਹ ਕਬੂਤਰ ਅੱਜ ਵੀ?
ਉਹਨਾਂ ਚੋਂ ਬਸ ਇੱਕ ਵੱਡਾ ਕਬੂਤਰ ਬੈਠਾ ਮੇਰੇ ਕੋਲ ਖੱਟੀਆਂ ਦਾ, ਬਸ ਉਹ ਆਂਡੇ ਉਂਡੇ ਨਹੀਂ ਧਰਾਉਂਦਾ ਹੁਣ।
ਹਾਂਜੀ।
ਬਾਕੀ ਤਾਂ ਸਾਰੇ ਬਿਮਾਰੀ ਬਮੂਰੀ ਚ ਉਦੋਂ ਮਰ ਗਏ ਸੀ ਕਈ।
ਬਸ ਕ- ਉਹ ਖੱਟੀਆਂ ਵਾਲਾ ਕਬੂਤਰ, ਉਹਦਾ ਵੀ ਰਵਾ ਬਹੁਤ ਉੱਡਦਾ ਬਾਈ।
ਠੀਕ ਹੈ ਬਾਈ। ਹਾਂਜੀ।
ਬਸ ਉਹ ਤਾਂ ਬਸ ਇੱਕ ਆਪਣੇ ਕੋਲ ਗਿਫਟ ਹੀ ਆ, ਗੋਡ ਗਿਫਟ ਹੀ ਆ ਉਹ।
ਠੀਕ ਹੈ ਜੀ।
ਹਾਂ, ਨਾ ਆਪਾਂ ਆਉਂਦੀ ਲਾ ਦੇ ਇੱਕ ਹੀ ਪੱਠਾ ਬੈਠਾ ਮੇਰੇ ਕੋਲ ਬਸ।
ਉਹਦੀ ਔਲਾਦ ਹੈ? ਉਹ ਅੰਡੇ ਬੱਚੇ ਕੱਢਦਾ?
ਆਹੋ, ਉਹ ਧਰਾਉਂਦਾ ਬਸ। ਉਹਨੂੰ ਹੁਣ ਬਾਜੀ ਛੱਡਣ ਦਾ ਇਰਾਦਾ ਸੀਗਾ ਪਿਛਲੇ ਸੀਜ਼ਨ, ਮੁੜ ਕੇ ਆਹ ਬਾਰਿਸ਼ਾਂ ਬੁਰਸ਼ਾਂ ਕਰਕੇ ਫਿਰ ਛੱਡਿਆ ਨਹੀਂ ਗਿਆ।
ਹਾਂਜੀ। ਠੀਕ ਹੈ ਜੀ।
ਹੂੰ।
ਤੇ ਹੁਣ ਬਾਈ ਜੀ ਆਪਾਂ ਥੋੜਾ ਜਿਹਾ ਨਾ ਤੁਹਾਡੀ ਗੇਮ ਵੱਲ ਆਉਂਦੇ ਆ।
ਹਾਂਜੀ।
ਗੇਮ ਕਈ ਤਰ੍ਹਾਂ ਦੀ ਲੱਗਦੀ ਆ, ਸੁੱਕੀ ਵੀ ਲਾਉਂਦੇ ਆ, ਪਾਣੀ ਵਾਲੀ ਵੀ ਲਾਉਂਦੇ ਆ, ਹਨਾ ਵੀ ਕੋਈ ਪਾਰ ਵਾਲੀ ਵੀ ਲਾਈ ਜਾਂਦਾ।
ਹਾਂਜੀ ਹਾਂਜੀ।
ਤੇ ਤੁਹਾਡੀ ਗੇਮ ਕਿਹੜੀ ਹੈ? ਤੁਹਾਡੀ ਗੇਮ ਗਾਣੀ ਆਉਂਦਾ ਥੋੜਾ ਜਿਹਾ।
ਗੇਮ ਤਾਂ ਵੀਰੇ ਯਾਰ ਸਾਡੇ ਤਾਂ ਸਿੱਧੀ ਗੇਮ ਹੈ, ਨਾ ਉਹਦੇ 'ਚ ਕੋਈ ਧੁੱਪ ਹੈ ਤੇ ਨਾ ਛਾਂ ਹੈ, ਸਿੱਧੀ ਗੱਲ ਤਾਂ ਹੈ।
ਠੀਕ ਹੈ ਜੀ।
ਲੋਕ ਤਾਂ ਬਥੇਰਾ ਕੁਝ ਦੱਸਦੇ ਆ ਵੀ ਆਹ ਕਰ ਲਓ, ਫਲਾਣਾ ਕਰ ਲਓ, ਪਰ ਆਪਾਂ ਨੂੰ ਜਿਹੜੇ ਉਸਤਾਦ ਨੇ ਦੱਸਿਆ ਗਾ, ਆਪਾਂ ਤਾਂ ਉਹੀ ਗੇਮ ਲਾਉਣੇ ਆ ਵੀਰੇ।
ਹਾਂਜੀ ਹਾਂਜੀ। ਹਾਂਜੀ।
ਤੜਕੇ ਆਪਦਾ ਆਪਦਾ ਸਾਂਭਦੇ ਆ ਕਬੂਤਰ ਨੂੰ, ਜਿੰਨੀ ਖੁਰਾਕ ਤੇ ਮਤਲਬ ਮੌਸਮ ਦੇ ਹਿਸਾਬ ਨਾਲ ਦੇਖ ਲਈਦਾ ਵੀ ਕਿੰਨੀਆਂ ਗਿਰੀਆਂ ਤੇ ਕੀ ਕਰਨਾ ਹੈ।
ਹਾਂਜੀ। ਠੀਕ ਹੈ ਜੀ।
ਬ- ਬਣਿਆ ਹੋਇਆ ਪਾਣੀ ਬਾਈ ਨੇ ਦੱਸਿਆ ਹੋਇਆਗਾ, ਉਹ ਦੋ ਟਾਈਮ ਵੀ ਲੱਗ ਜਾਂਦਾ, ਇੱਕ ਟਾਈਮ ਵੀ ਲਾ ਦਈਦਾ, ਕਈ ਵਾਰੀ ਨਹੀਂ ਲੱਗਦਾ ਮੌਸਮ ਦੇ ਹਿਸਾਬ ਨਾਲ।
ਹਾਂਜੀ। ਹਾਂਜੀ। ਕੱਟ ਕੱਟੀ ਵੀਰੇ।